ਠੀਕ ਆ ਸਰ ਜੀ।
ਸਤਿ ਸ਼੍ਰੀ ਅਕਾਲ ਅਮਨ।
ਤੇ ਹੋ ਗਿਆ ਜੀ ਕਲੀਅਰ ਫਿਜ਼ੀਕਲ।
ਇਹ ਢਿੱਲਾ ਜਿਹਾ ਕਾਹਤੇ ਬੋਲਦਾ?
ਨਾ ਨਾ, ਘਰੇ ਆਇਆ ਸੀ ਮੈਂ।
ਅੱਛਾ ਅੱਛਾ ਅੱਛਾ, ਚੱਲ ਬਹੁਤ ਬਹੁਤ ਵਧਾਈਆਂ ਅਮਨ ਤੈਨੂੰ। ਹੋਰ ਸੁਣਾ?
ਹਾਂਜੀ, ਵਧੀਆ ਜੀ।
ਕਿਵੇਂ ਰਿਹਾ?
ਬਹੁਤ ਵਧੀਆ, ਸਾਰਾ ਕੁਝ ਵਧੀਆ ਹੋ ਗਿਆ ਕਲੀਅਰ।
ਕਿੰਨੇ ਵਜੇ ਐਂਟਰੀ ਕੀਤੀ ਤੈਂ?
ਐਂਟਰੀ ਮੇਰੀ ਨੌ ਵਜੇ ਸੀਗੀ ਤੇ ਸਾਢੇ ਕੁ ਅੱਠ ਮੈਂ ਲਈ ਸੀ ਐਂਟਰੀ।
ਅੱਛ ਠੀਕ ਹੈ।
ਹਾਂਜੀ, ਤੇ ਰਨਿੰਗ ਰੂਨਿੰਗ ਵੀ ਵਧੀਆ ਲੱਗ ਗਏ, ਪੰਜ ਉਣਾਹਠ ਤੇ ਲੱਗ ਗਏ ਜੀ, ਛੇ ਮਿੰਟ ਤੇ ਇੱਕ ਸੈਕਿੰਡ ਘੱਟ।
ਗੁੱਡ। ਠੀਕ ਆ।
ਹਾਂਜੀ, ਤੇ ਜੰਪ ਵੀ ਫਸਟ ਟਾਈਮ 'ਚ ਸਾਰਾ ਕੁਝ ਕਲੀਅਰ ਹੋ ਗਿਆ।
ਬਾਕੀ ਬਹੁਤ ਵਧੀਆ।
ਹਾਂਜੀ, ਹੋਰ ਇੱਕ ਖਮਾਣੋ ਵਾਲਾ ਮੁੰਡਾ ਸੀਗਾ ਨਾਲ, ਉਹ ਵੀ ਮੇਰੇ ਨਾਲ ਹੀ ਸੀਗਾ।
ਸਹੀ। ਆਪਣਾ ਉਹ ਜਿਹੜਾ ਸਰਦਾਰ ਜੀ ਮੁੰਡਾ ਸੀਗਾ ਆਪਣਾ, ਕੈਪ ਪਾ ਕੇ ਰੱਖਦਾ ਉਹ ਵਾਲਾ?
ਜਿਹੜਾ ਖਮਾਣੋ ਦਾ ਨੀ ਡੇਲੀ ਅਪ ਡਾਊਨ ਕਰਦਾ ਸੀ।
ਮੈਨੂੰ ਆਇਆ ਤਾਂ ਸੀਗਾ ਫੋਨ, ਬਟ ਨਾ ਮੈਂ ਪਛਾਣ ਨਹੀਂ ਪਾਇਆ ਉਹਨੂੰ।
ਅੱਛਾ ਅੱਛਾ।
ਹਾਂ।
ਤੇ ਉਹਦਾ ਵੀ ਕਲੀਅਰ ਹੋ ਗਿਆ, ਮੇਰੇ ਨਾਲ ਹੀ ਸੀਗਾ ਉਹ ਵੀ।
ਠੀਕ ਹੈ।
ਹਾਂਜੀ।
ਉਹੀ ਮੁੰਡਾ ਉਹ ਜਿਹੜਾ ਕੀ ਕਹਿੰਦੇ ਨੇ ਕੈਪ ਵਾਲਾ ਸੀਗਾ ਸ਼ਾਇਦ, ਸਰਦਾਰ ਜੀ।
ਹਾਂਜੀ ਹਾਂਜੀ ਹਾਂਜੀ, ਉਹੀ ਉਹੀ।
ਉਹ ਹਾਂ, ਉਹ ਵਾਲਾ ਹੋਣਾ ਸ਼ਾਇਦ, ਹਾਂ।
ਹਾਂ, ਉਹਦਾ ਹੋ ਗਿਆ ਕਲੀਅਰ।
ਠੀਕ, ਚੱਲ ਵਧੀਆ। ਹੋਰ ਕਿਹੜਾ ਸੀ ਤੁਹਾਡੇ ਗਰੁੱਪ 'ਚ?
ਤੇ ਗਰੁੱਪ ਹੋਰ ਰਾਜੇ ਹੋਣੀ ਸੀਗੀ, ਉਹਦੀ ਗਿਆਰਾਂ ਵਜੇ ਐਂਟਰੀ ਸੀ, ਉਹਨੇ ਲੇਟ ਲਈ ਸੀਗੀ।
ਅੱਛਾ।
ਦੋ ਚਾਰ ਗਰੁੱਪ ਸਾਤੋਂ ਮਗਰ ਸੀਗਾ ਉਹ, ਤੇ ਇੱਕ ਸੁੰਡੀ ਸੁੰਡੀ ਮੁੰਡਾ ਸੀ ਜਿਹੜਾ,
ਠੀਕ ਹੈ।
ਤੇ ਉਹ ਘਰੇ ਰਹਿ ਗਿਆ ਰਨਿੰਗ, ਉਹ ਹੋਰ ਗਰੁੱਪ 'ਚ ਸੀਗਾ, ਸਾਤੋਂ ਮਗਰ ਹੀ ਸੀਗਾ।
ਅੱਛਾ।
ਹਾਂਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵਧੀਆ ਤਿਆਰੀ ਕਰਵਾਈ।
ਕੋਈ ਕੋਈ ਚੱਕਰ ਨਹੀਂ ਅਮਨ।
ਜਿਹੜਾ ਵਧੀਆ ਤਰੀਕੇ ਕਲੀਅਰ ਹੋ ਗਿਆ ਸਾਰਾ ਕੁਝ।
ਹੋਰ ਇਸ ਵਾਰ ਤਾਂ ਚੱਲ ਨੰਬਰਾਂ ਦੀ ਵੀ ਕੋਈ ਟੈਨਸ਼ਨ ਨਹੀਂ ਤੈਨੂੰ ਕਿ ਨਹੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵਧੀਆ ਚੱਲ।
ਪਿਛਲੀ ਵਾਰੀ ਮੈਂ ਉੱਨੀ ਪੁਆਇੰਟ ਤੋਂ ਰਿਹਾ ਸੀ ਸਿਰਫ।
ਹੋਰ ਯਾਰ, ਪਿਛਲੀ ਵਾਰ ਪੁਆਇੰਟਸ 'ਚੋਂ ਰਹਿ ਗਿਆ।
ਹਾਂਜੀ।
ਚੱਲ ਇਸ ਵਾਰ ਵਧੀਆ। ਪਰ
ਹਾਂਜੀ, ਮੈਂ ਆਉਂਗਾ ਇੱਥੇ ਤੁਹਾਡੇ ਕੋਲ।
ਹਾਂ ਕੋਈ ਨਹੀਂ, ਹਲੇ ਆਪਣੇ ਉਹ ਜੇਲ੍ਹ ਵਾਰਡਨ ਵਾਲੇ ਵੀ ਪਏ ਨੇ, ਜਦੋਂ ਉਹਨਾਂ ਦੇ ਆਉਣਗੇ ਨਾ ਫਿਰ ਫਿਰ ਆ ਜੀ।
ਹਾਂਜੀ ਹਾਂਜੀ। ਠੀਕ ਹੈ।
ਠੀਕ ਹੈ, ਕੋਈ ਨਹੀਂ। ਸਮਾਨ ਹੁਣ ਲੈ ਗਿਆ ਕਿ ਹਾਲੇ ਲੈ ਕੇ ਜਾਣਾ?
ਓਕੇ। ਮੈਂ ਲੈ ਗਿਆ ਸੀਗਾ ਉਦੋਂ ਨਾਲੇ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਚੱਲ ਠੀਕ ਹੈ।
ਓਕੇ ਜੀ।
ਠੀਕ ਹੈ ਬਾਈ, ਠੀਕ ਹੈ, ਓਕੇ, ਬਾਏ ਬਾਏ।